ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਸੋ ਦਾਸ Mhant Balwant Muni Udasin ਡੇਰਾ ਢਡਿਆਣਾ, ਪਿੰਡ Tungwali, ਜ਼ਿਲ੍ਹਾ Bathinda। ਆਪ ਸਭ ਸੰਤ ਮਹਾਂਪੁਰਸ਼ਾਂ ਨੂੰ, ਸੰਤਾਂ ਨੂੰ, ਮਹੰਤਾਂ ਨੂੰ, ਮੰਡਲੇਸ਼ਰਾਂ ਨੂੰ, ਪੂਜਨੀਏ ਭੇਖ ਭਗਵਾਨ ਨੂੰ ਆਪਣੀ ਤਰਫੋਂ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਉਦਾਸੀਨ ਭੇਖ ਦੇ ਬਾਨੀ, ਉਹਨਾਂ ਦੀ ਪੰਜਵੇਂ ਪੰਜ ਸੌ ਤੀਹਵੇਂ ਜਨਮ ਉਤਸਵ ਦੀਆਂ ਸਮੁੱਚੇ ਭੇਖ ਨੂੰ ਵਧਾਈ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਬਾਬਾ ਸ੍ਰੀ ਚੰਦ ਜੀ ਮਹਾਰਾਜ, ਭਗਵਾਨ ਸ੍ਰੀ ਚੰਦ ਜੀ ਮਹਾਰਾਜ ਸਮੁੱਚੇ ਦੇਸ਼ ਵਾਸੀਆਂ 'ਤੇ ਕਿਰਪਾ ਬਣਾਈ ਰੱਖਣਾ, ਭੇਖ ਭਗਵਾਨ ਦੇ ਵਿੱਚ ਇਕੱਤਰਤਾ ਬਣਾਈ ਰੱਖਣਾ ਔਰ ਦੁਨੀਆ 'ਤੇ ਅਮਨ ਸ਼ਾਂਤੀ ਕਾਇਮ ਰਹੇ, ਇਹ ਕਾਮਨਾ ਕਰਦੇ ਹਾਂ। ਬੋਲ ਸਾਚੇ ਦਰਬਾਰ ਕੀ ਜੈ।